ਪੁੱਛ ਹੋਰ ਪੁੱਛ ਹੋਰ ਵਜੇ ਹਾਂਜੀ ਅੰਸਾਰਾ ਦੇ ਕਾਨਫਰੈਂਸ ਅਸੂਏ ਕੀ ਮੈਂ ਅੱਜ ਇਸ ਗੱਲ ਤੇ ਚਰਚਾ ਕਰਨੀ ਚਾਹਣਾ ਤੇ ਤੁਹਾਡੇ ਰੂਬਰੂ ਤੇ ਸੰਗਤ ਦੇ ਰੂਬਰੂ ਇੱਕ ਬਹੁਤ ਅਹਿਮ ਮੁੱਦੇ ਜਿਹੜੇ ਪੰਜਾਬ ਦੇ ਜਿਹੜੇ ਅੱਜ ਚੱਲ ਰਹੇ ਨੇ ਕਿ ਮੌਜੂਦਾ ਸਰਕਾਰ ਨੇ ਪੰਜਾਬ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਲੈ ਕੇ ਖੜਾ ਕਰਤਾ ਪੰਜਾਬ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ 2007 ਤੋਂ 17 ਤੱਕ ਸੂਬੇ ਦੇ ਵਿੱਚ ਡਵੈਲਪਮੈਂਟ ਵੋਤ ਤੋਂ ਬੱਜੇ ਕਰ ਸਕਦੇ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਤੇ ਉਹਦੇ ਅੱਜ ਵੀ ਇਸ ਗੱਲ ਦੀ ਛਲਾਗਾ ਹੁੰਦੀ ਹੈ ਕਿ ਜੇ ਪੰਜਾਬ ਦਾ ਕੋਈ ਇਨਫਰਾਸਟ੍ਰਕਚਰ ਵਧਿਆ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵਧਿਆ ਆ ਜਿਹੜੀ ਸਭ ਤੋਂ ਪਹਿਲਾਂ ਮੈਂ ਕਹਾ ਆ ਐਕਸਪ੍ਰੈਸ ਵੇ ਜਾ ਰਹੀ ਹੈ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਦਾ ਵਿਜ਼ਨ ਪੰਜਾਬ ਦੀਆਂ ਜਿੰਨੀਆਂ ਸੜਕਾਂ ਜਿਹੜੀਆਂ ਬਿਜਲੀ ਜੇ ਅੱਜ ਇਹ ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਬਿਜਲੀ ਮੁਫਤ ਦੀ ਗੱਲ ਕਰਦੀ ਹੈ ਦੇਣ ਦੀ ਗੱਲ ਕਰਦੀ ਹੈ ਤਾਂ ਉਹਨੂੰ ਪੈਦਾ ਕਰਨ ਵਾਲਾ ਕਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਹੈ ਤੇ ਅੱਜ ਇੱਕ ਚਿੱਠੀ ਜਿਹੜੀ ਹੈ ਪਿਛਲੇ ਦਿਨਾਂ ਦੇ 9 ਅਗਸਤ 2024 ਨੂੰ ਚਿੱਠੀ ਗੜਕਰੀ ਸਾਹਿਬ ਨੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਲਿਖੀ ਇਸ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜੀਆਂ ਡਵੈਲਪਮੈਂਟਸ ਪੰਜਾਬ ਦੇ ਵਿੱਚ ਸੜਕਾਂ ਦੀ ਹੋ ਰਹੀ ਹੈ ਨੈਸ਼ਨਲ ਹਾਈਵੇ ਦੀ ਜਿਹੜੀਆਂ ਐਕਸਪ੍ਰੈਸਵੇ ਬਣ ਰਿਹਾ ਜਾਂ ਕੋਈ ਹੋਰ ਸੜਕਾਂ ਬਣ ਰਹੀਆਂ ਨੇ ਉਹਨਾਂ ਦੇ ਵਿੱਚ ਗੁੰਡਾਗਰਦੀ ਦਾ ਲੈਵਲ ਇਸ ਤਰ੍ਹਾਂ ਵੱਧ ਗਿਆ ਕਿ ਜਿਹੜੀਆਂ ਕੰਪਨੀਆਂ ਨੇ ਉਹ ਕੰਮ ਛੱਡ ਛੱਡ ਕੇ ਪੰਜਾਬ ਚੋਂ ਭੱਜਣ ਨਾਲ ਸ਼ੁਰੂ ਕਰ ਦਿੱਤਾ ਉਹਨਾਂ ਨੇ ਲਿਖ ਕੇ ਭੇਜਿਆ ਐ ਐਨਐਚਈਏ ਨੂੰ ਕਿ ਜੇ ਸਾਡੀ ਸੇਫਟੀ ਸਿਕਿਉਰਿਟੀ ਨਹੀਂ ਹੋਈ ਤਾਂ ਅਸੀਂ ਪੰਜਾਬ ਦੇ ਵਿੱਚੋਂ ਅਸੀਂ ਆਪਣਾ ਕੰਮ ਬੰਦ ਕਰਕੇ ਤੇ ਅਸੀਂ ਤੁਹਾਨੂੰ ਅਸੀਂ ਪੈਨਲਟੀ ਅਸੀਂ ਜਿਹੜੀ ਆ ਉਹ ਐਨਐਚਈਏ ਨੂੰ ਪਾਊਗੀ ਤੇ ਐਨਐਚਈਏ ਨੂੰ ਮਤਲਬ ਸਰਕਾਰ ਨੂੰ ਤੇ ਸਰਕਾਰ ਕੀਦੀ ਹੈ ਲੋਕਾਂ ਦੇ ਉੱਤੇ ਪਾਣੀ ਤੇ ਮੈਂ ਇੱਥੇ ਦੱਸਣਾ ਚਾਹਣਾ ਕਿ ਬਹੁਤ ਸਾਰੇ ਇੰਜੀਨੀਅਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਕੁੱਟਮਾਰ ਹੋਈ ਹੈ ਬਹੁਤ ਸਾਰੇ ਜਿਹੜੇ ਸੀ ਉਹਨਾਂ ਤੋਂ ਫਰੋਤੀਆਂ ਜਿਹੜੀਆਂ ਨੇ ਮੰਗੀਆਂ ਗਈਆਂ ਨੇ ਜਿਹੜੇ ਠੇਕੇਦਾਰ ਨੇ ਅੱਜ ਪੰਜਾਬ ਦੇ ਵਿੱਚ ਲੈਂਡ ਆਰਡਰ ਦੀ ਸਥਿਤੀ ਇਸ ਲੈਵਲ ਤੇ ਪਹੁੰਚ ਚੁੱਕੀ ਹੈ ਕਿ ਕਦੇ ਨਹੀਂ ਅੱਜ ਤੱਕ ਇਹ ਹੋਇਆ ਸੀ 70 75 ਸਾਲਾਂ ਦਾ ਰੌਲਾ ਪਾਉਣ ਵਾਲੇ 75 ਸਾਲ 70 ਸਾਲ 70 ਸਾਲਾਂ ਵਾਲੇ ਰੌਲਾ ਪਾਉਣ ਵਾਲੇ ਉਹਨਾਂ ਨੂੰ ਇਹ ਪੁੱਛੋ ਵੀ ਅੱਜ ਤੱਕ ਕਦੋਂ ਹੋਇਆ ਇਹ ਗੱਲ ਕਿ ਤੁਸੀਂ ਕਦੇ ਪੰਜਾਬ ਦੇ ਵਿੱਚ ਐ ਕਿਸੇ ਠੇਕੇਦਾਰਾਂ ਤੋਂ ਫਰੋਤੀਆਂ ਮੰਗੀਆਂ ਗਿਆ ਤੇ ਅੱਜ ਜਿਹੜੀਆਂ ਤਕਰੀਬਨ ਇਦੇ ਵਿੱਚ ਮੈਂ ਚਰਚਾ ਕਰਨੀ ਚਾਹਣਾ ਦਿਖਾਉਣਾ ਵੀ ਚਾਹਣਾ ਕਿ तकरीबन 32 100 ਕਰੋੜ 3263 ਕਰੋੜ ਰੁਪਏ ਦੇ ਪ੍ਰੋਜੈਕਟ ਜਿਹੜੇ ਨੇ ਆਲਰੇਡੀ ਪੰਜਾਬ ਦੇ ਵਿੱਚੋਂ ਵਾਪਸ ਜਾ ਚੁੱਕੇ ਨੇ ਜਿਨ੍ਹਾਂ ਨੂੰ ਕੈਨਸਲ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਕਹਿ ਕੇ 14228 ਕਰੋੜ ਰੁਪਏ 14000 ਕਰੋੜ ਰੁਪਏ ਤੋਂ ਵੱਧ ਦੇ ਪ੍ਰੋਜੈਕਟ ਜਿਹੜੇ ਨੇ ਜਿਹੇ ਨਾ ਹੋਏ ਤਾਂ ਕੈਨਸਲ ਕਰ ਦਿੱਤੇ ਜਾਣਗੇ ਨੈਸ਼ਨਲ ਵੱਲੋਂ ਜੇ ਇਹ ਮਸਲਾ ਇਸ ਤਰੀ ਲੱਗਦਾ ਹੈ ਉਹਦੇ ਦੋ ਮਸਲੇ ਨੇ ਇੱਕ ਤਾਂ ਸੇਫਟੀ ਸਿਕਿਉਰਿਟੀ ਦੂਜੀ ਲੈਂਡ ਐਕਵਿਜ਼ੀਸ਼ਨ ਆ ਜਿਹੜੀ ਐਕਸਪ੍ਰੈਸਵੇ ਆਪਣੇ ਮੈਂ ਤਾਂ ਅੱਜ ਭਵਾਨੀਗੜ ਕੀਤਾ ਕਿਉਂਕਿ ਭਵਾਨੀਗੜ ਦੇ ਕੋਲ ਦੀ ਐਕਸਪ੍ਰੈਸਵੇ ਲੱਗਦੀ ਹੈ ਲੋਕਾਂ ਨੂੰ ਪਤਾ ਨਹੀਂ ਇਹ ਕੀ ਇੱਕ ਮੰਗੇਟ ਸੈੱਟ ਕਰ ਰਹੇ ਨੇ ਕਿ ਜੀ ਐਕਸਪ੍ਰੈਸਵੇ ਬਣ ਰਿਹਾ ਜੀ ਸਾਨੂੰ ਕੀ ਫਾਇਦਾ ਮੈਂ ਗਰੰਟੀ ਕਰਦਾ ਜਿੰਨਾ ਵਪਾਰ ਸਾਡੇ ਇਲਾਕਿਆਂ ਚ ਵਧੂਗਾ ਇਹਨਾਂ ਸੜਕਾਂ ਦੇ ਨਾਲ ਉਸ ਤੋਂ ਵੀ ਵੱਡੀ ਗੱਲ ਹਰ ਬੰਦੇ ਦੀ ਸੇਫਟੀ ਤੇ ਸਿਕਿਉਰਟੀ ਜਿਹੜੀ ਅੱਜ ਤੁਸੀਂ ਦਿੱਲੀ ਨੂੰ ਜਾਣਾ ਹੈ ਦਿੱਲੀ ਨੂੰ ਜਾਣ ਵਾਸਤੇ 6 ਘੰਟੇ ਲੱਗਦੇ ਨੇ ਤੇ ਜਦੋਂ ਇਹ ਸੜਕੇ ਚੜੋਂਗੇ ਤਾਂ 2.5 ਘੰਟਿਆਂ ਚ ਅਸੀਂ 에어ਪੋਰਟ ਤੱਕ ਪਹੁੰਚ ਸਕਾਂਗੇ ਕਿਉਂਕਿ 120 ਕਿਲੋਮੀਟਰ ਦੀ ਸਪੀਡ ਨਾਲ ਬਣਦਾ ਹੈ ਤੇ ਮੇਰਾ ਮੰਨਣਾ ਇਹ ਹੈ ਜਦੋਂ ਇਹ ਸੜਕਾਂ ਬਣ ਗਈਆਂ ਇੱਥੋਂ ਦੀ ਯਾਤਰੀ ਆਉਣੇ ਲੰਘਣੇ ਇੱਥੇ ਦਾ ਕਾਰੋਬਾਰ ਆਲੇ ਦੁਆਲੇ ਡਵੈਲਪਮੈਂਟ ਹੋਊਗਾ ਪਰ ਅੱਜ ਪੰਜਾਬ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ ਕਿਉਂਕਿ ਅਕਾਲੀ ਦਲ ਦੀ ਸਰਕਾਰ ਉਦੋਂ ਭਾਜੀਪੀ ਕਾਲੀ ਦਲ ਇਕੱਠਾ ਸੀ ਉਹਦੀ ਸਰਕਾਰ ਸੀ ਤੇ ਉਹਦੀ ਸਰਕਾਰ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਏ ਸੀ ਵੀ ਜਦੋਂ ਇਹ ਪ੍ਰੋਜੈਕਟ ਪੂਰੇ ਹੋਣਗੇ ਤਾਂ ਲੋਕ ਕਹਿੰਦੇ ਨੇ ਅਕਾਲੀ ਦਲ ਨੇ ਡਵੈਲਪਮੈਂਟ ਕੀਤੀ ਹੈ ਤੇ ਅੱਜ ਉਹ ਕਿਤੇ ਦੁਬਾਰਾ ਇਹ ਚਰਚਾ ਚ ਨਾ ਆ ਜੇ ਦੇਖੋ ਜੀ ਅਕਾਲੀ ਦਲ ਦਾ ਕੀਤਾ ਕੰਮ ਹੈ ਇੱਕ ਤਾਂ ਇਹ ਤੇ ਦੂਜੀ ਜਿਹੜੀ ਸਰਕਾਰ ਹੈ ਪਿਛਲੇ 5 ਮਹੀਨਿਆਂ ਤੋਂ ਕੋਈ ਕੈਬਨਿਟ ਮੀਟਿੰਗ ਕੋਈ ਆਪਣੀ ਮੰਤਰੀ ਮੰਡਲ ਦੀ ਮੀਟਿੰਗ ਜਿਹੜੀ ਹੈ ਉਹਨਾਂ ਦੀ ਕੋਈ ਨਹੀਂ ਹੋਈ ਹੈ ਤੇ ਪੰਜਾਬ ਸਰਕਾਰ ਜਿਹੜੀ ਹੈ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈ ਇਹਨਾਂ ਦੇ ਮੰਤਰੀਆਂ ਦੀ ਸਰਕਾਰ ਜਿਹੜੀ ਹੈ ਐਮ ਐਲ ਏ ਦੀ ਸਰਕਾਰ ਜਿਹੜੀ ਹੈ ਉਹਦਾ ਕੰਮ ਕੀ ਲੱਗਿਆ ਲੁੱਟਣ ਤੇ ਤੇ ਕੁੱਟਣ ਦੇ ਜੇ ਕੋਈ ਬੋਲਦਾ ਹੈ ਉਹਦੇ ਦੇ ਪਰਚਾ ਤੇ ਬਾਕੀ ਜਿਹੜਾ ਅੱਜ 5-5000 ਰੁਪਏ ਤੱਕ ਦੀ ਰਿਸ਼ਵਤ ਜਿਹੜੀ ਹੈ ਇਹਨਾਂ ਦੇ ਲੀਡਰ ਲੈਣੇ ਸ਼ੁਰੂ ਕਰ ਦਿੱ ਤੇ ਇਹ ਹਾਲਾਤ ਇੱਥੇ ਪਹੁੰਚੇ ਨੇ ਅੱਜ ਮੈਂ ਇਹ ਜਿਹੜੀ ਤੁਹਾਡੇ ਰੂਬਰੂ ਕਰਨਾ ਚਾਹੁੰਨਾ ਕਿ ਇਹਦੇ ਲਈ ਮੁੱਖ ਮੰਤਰੀ ਸਾਹਿਬ ਤੁਹਾਨੂੰ ਅਪੀਲ ਕਰਦੇ ਆ ਕਿ ਪ੍ਰੋਜੈਕਟ ਜਿਹੜੇ ਨੇ ਕਿਸੇ ਵੀ ਸੂਬੇ ਦੀ ਤਰੱਕੀ ਚਾਹੇ ਉਹ ਕੋਈ ਮੁਲਕ ਹੈ ਚਾਹੇ ਉਹ ਕੋਈ ਸਟੇਟ ਹੈ ਚਾਹੇ ਉਹ ਮਹੱਲਾ ਹੈ ਚਾਹੇ ਕੋਈ ਸ਼ਹਿਰ ਹੈ ਉਹਦੀ ਤਰੱਕੀ ਹਮੇਸ਼ਾ ਤਾਂ ਗਣੀ ਜਾਂਦੀ ਹੈ ਜੇ ਉਹਦਾ ਇਨਫਰਾਸਟ੍ਰਕਚਰ ਵੱਡਾ ਹੋਊਗਾ ਡਿਵੈਲਪਡ ਹੋਊਗਾ ਅੱਜ ਜਿਸੀ ਕਹਿੰਨਾ ਡਿਵੈਲਪਡ ਮੋਕ ਨੇ ਅਮਰੀਕਾ ਡਿਵੈਲਪ ਹੈ ਫਲਾਣਾ ਡਿਵੈਲਪ ਹੈ ਉਹਦੀ ਡਿਵੈਲਪਮੈਂਟ ਦਾ ਕਾਰਨ ਇਹ ਹੈ ਕਿ ਉੱਥੇ ਬਿਜਲੀ ਪਾਣੀ ਸੇ ਸਹੂਲਤਾ ਸਕੂ ਤੇ ਰੋਡ ਇਨਫਰਾਸਟ੍ਰਕਚਰ ਜਿਹੜਾ ਹੈ ਜਾਂ ਮਾਲਟੋਨ ਵਾਲਾ ਕੰਮ ਹੈ ਜਿਹੜਾ ਉਹ ਸਭ ਤੋਂ ਵਧੀਆ ਤਰੀਕੇ ਦਾ ਇਸ ਕਰਕੇ ਉਹ ਮੁਲਕਾਂ ਨੂੰ ਡਵੈਲਪਮੈਂਟ ਆ ਜਾਂਦਾ ਸਾਡੇ ਮੁਲਕਾਂ ਨੂੰ ਇਸੇ ਕਰਕੇ ਪਿੱਛੇ ਬਣਾਈ ਜਾਂਦਾ ਕਿਉਂਕਿ ਹਲੇ ਸਾਡਾ ਇਨਫਰਾਸਟ੍ਰਕਚਰ ਜਿਹੜਾ ਡਵੈਲਪ ਨਹੀਂ ਹੋਇਆ ਤੇ ਨਾਲ ਹੀ ਮੈਂ ਇੱਥੇ ਇਹ ਵੀ ਦੱਸਣੀ ਚਾਹਣਾ ਕਿ ਅੱਜ ਪੰਜਾਬ ਸਰਕਾਰ ਜਿਹੜੀ ਹੈ ਜਿਹੜੀ ਜਿਸ ਬੇਸ ਤੇ ਬਣੀ ਸੀ ਜਿਹੜੀ ਰੌਲਾ ਪਾਉਂਦੀ ਸੀ 70 ਸਾਲਾਂ ਚ ਪੰਜਾਬ ਨੂੰ ਲੁੱਟ ਕੇ ਖਾ ਗਏ 70 ਸਾਲਾਂ ਚ ਲੁੱਟ ਕੇ ਖਾ ਗਏ ਕਰਜ਼ੇ ਦੀ ਪੰਡ ਬਹੁਤ ਵੱਡੀ ਕਰਤੀ 2 ਲੱਖ ਕਰੋੜ ਦਾ ਕਰਜ਼ਾ ਚੜਾਤਾ ਪੰਜਾਬ ਤੇ ਇਹ ਬਰੌਲਾ ਪੈਂਦਾ ਸੀ ਨਾ ਅੱਜ ਉਹ ਸਰਕਾਰ ਮੈਂ ਇੱਥੇ ਇੱਕ ਡਾਟਾ ਮੇਰੇ ਕੋਲ ਪਿਆ ਹੈ ਕਿ 2022 ਚ ਜਿਹੜਾ ਪੰਜਾਬ ਸਰ ਕਰਜਾ ਸੀ 2022 ਦੇ ਵਿੱਚ ਪੰਜਾਬ ਦੇ ਉੱਤੇ ਕਰਜਾ ਜਿਹੜਾ ਸੀ ਉਹ ਸਿਰਫ 2.5 ਲੱਖ ਕਰੋੜ ਰੁਪਈਆ ਸੀ ਜਦੋਂ ਅਸੀਂ ਸਰਕਾਰ ਛੱਡੀ ਆ 2017 ਚ 1.80 ਲੱਖ ਕਰੋੜ ਰੁਪਈਏ ਦੇ ਕਰੀਬ ਕਰਜਾ ਸੀ 70 ਸਾਲਾਂ ਚ 1.80 ਲੱਖ ਪੌਣੇ 2 ਲੱਖ ਕਰੋੜ ਰੁਪਈਆ ਤੇ ਅੱਜ ਜਿਹੜਾ ਕਰਜਾ ਹੈ ਪੰਜਾਬ ਦੇ ਸਿਰ 3.5 ਲੱਖ ਕਰੋੜ ਰੁਪਈਆ ਕਰਜਾ ਹੈ ਅੱਜ ਹੁਣ ਪਿੱਛੇ ਜੇ ਰਿਪੋਰਟ ਹੈ 3 ਲੱਖ 90000 ਕਰੋੜ ਦੇ ਕਰੀਬ ਪਹੁੰਚ ਗਿਆ ਐਪ੍ਰੋਕਸੀਮੇਟਲੀ 4 ਲੱਖ ਕਰੋੜ ਜੇ ਢਾਈਆਂ ਸਾਲਾਂ ਚ ਇਹ ਸਰਕਾਰ 1.5 ਲੱਖ ਕਰੋੜ ਤੋਂ ਉੱਤੇ ਦਾ ਕਰਜ਼ਾ ਜਿਹੜੀ ਅੱਜ 70000 ਤੋਂ ਉੱਪਰ ਹੋਇਆ ਤੇ ਲੱਖ ਕਰੋੜ ਰੁਪਈਆ ਹੋਰ ਇਹਨਾਂ ਨੇ ਜਿਹੜਾ ਘੱਟੋ ਘੱਟ ਹੋਰ ਲੈ ਲੈਣਾ ਅਗਲੇ ਸਾਲਾਂ ਦੇ ਵਿੱਚ ਜਿੱਦੇ ਸਰਕਾਰ ਜਾਊਗੀ ਪੰਜਾਬ ਸਿਰ 5 ਲੱਖ ਕਰੋੜ ਦਾ ਕਰਜ਼ਾ ਹੋਊਗਾ 5 ਲੱਖ ਕਰੋੜ ਅੱਜ ਵੀ ਪੰਜਾਬ ਦੇ ਹਰ ਬੰਦੇ ਦੇ ਉੱਤੇ 112000 ਰੁਪਈਆ ਕਰਜ਼ਾ ਹੈ ਪੰਜਾਬ ਦਾ ਤੇ ਅੱਜ ਜਿਹੜੇ 70 ਸਾਲਾਂ ਦਾ ਰੌਲਾ ਪਾਉਣ ਵਾਲੇ ਲੋਕ ਅੱਜ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਮਾਨ ਸਾਹਿਬ ਤੁਸੀਂ ਤਾਂ ਕਹਿੰਦੇ ਸਾਡੇ ਕੋਲੇ ਤਾਂ ਕੇਜਰੀ ਆਲਾ ਕੇ ਕਹਿੰਦਾ ਸੀ ਕਿ ਸਾਡੇ ਕੋਲੇ ਤਾਂ ਇੰਨੀ ਵਧੀਆ ਸਕੀਮ ਹੈ ਕਿ ਅਸੀਂ ਤਾਂ 2 ਸਾਲਾਂ 'ਚ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਾਂਗੇ 1 ਸਾਲ 'ਚ ਅਸੀਂ 50 ਹਜ਼ਾਰ ਕਰੋੜ ਰੁਪਏ ਚੱਕਿਆ ਕਰਨ ਤੇ ਢਾਈਆਂ ਸਾਲਾਂ 'ਚ ਲੱਖ ਸਵਾ ਲੱਖ 50 ਸਾਲਾਂ 'ਚ ਅਸੀਂ ਢਾਈ ਲੱਖ ਕਰੋੜ ਪੰਜਾਬ ਦਾ ਮੋੜ ਦੇਣਾ ਪਰ ਤੁਸੀਂ ਤਾਂ ਪੌਣੇ ਦਾ 2 ਲੱਖ ਕਰੋੜ 17 ਸੀ 2022 'ਚ ਢਾਈ ਲੱਖ ਕਰੋੜ ਤੋਂ ਅੱਜ ਤੁਸੀਂ 4 ਲੱਖ ਕਰੋੜ ਤੇ ਆ ਮੈਂ ਨਹੀਂ ਕਹਿ ਰਿਹਾ ਇਹ ਰਿਪੋਰਟ ਕਰੀ ਹੈ ਬਜਟਰੀ ਜਿਹੜੀ ਜਿਹੜੀ ਕਮੇਟੀ ਹੈ ਕਿ ਪੰਜਾਬ ਸਿਰ 2000 ਜਦੋਂ 27 ਆਉਣਾ ਹੈ 5.5 ਲੱਖ ਕਰੋੜ ਰੁਪਇਆ ਕਰਜ਼ਾ ਹੋਣਾ ਹੈ ਪੰਜਾਬ ਦੇ ਸਿਰ ਤੇ ਜੇ ਜੇ ਹਿਸਾਬ ਨਾਲੇ ਚੱਲ ਤਾਂ ਇੱਕ ਮੈਂ ਹੋਰ ਇੱਥੇ ਦੱਸਣੀ ਚਾਹਣਾ ਜੇ ਕਿਸੇ ਨੇ ਪਹਿਲਾਂ ਕਰਜ਼ਾ ਲਿਆ ਤਾਂ ਕਰਜ਼ਾ ਇਸ ਕੰਮ ਨਹੀਂ ਲਿਆ ਕਿ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਜਿੰਨੇ ਵੀ ਤੁਸੀਂ ਅਰਥਸ਼ਾਸਤਰੀ ਕਿਸੇ ਨਾਲ ਗੱਲ ਕਰੋਗੇ ਕਹਿੰਦੇ ਨੇ ਕਰਜ਼ਾ ਲਓ ਕਰਜ਼ਾ ਲਓ ਡਿਵੈਲਪਮੈਂਟ ਵਾਸਤੇ ਪਰ ਕਰਜ਼ਾ ਇਸ ਕੰਮ ਲਈ ਨਾ ਲਓ ਕਿ ਤੁਸੀਂ ਸੜਕਾਂ ਤੇ ਪੋਸਟ ਲਾਉਣੇ ਨੇ ਹਵਾਈ ਜਹਾਜ਼ਾਂ ਨਾਲ ਪ੍ਰਚਾਰ ਕਰਨਾ ਹੈ ਕਿਉਂਕਿ ਜਦੋਂ ਤੁਸੀਂ ਡਿਵੈਲਪਮੈਂਟ ਕਰੋਗੇ ਤਾਂ ਨਾਲ ਤੁਹਾਨੂੰ ਟੈਕਸ ਰੈਵਨਿਊ ਵੀ ਆਊਗਾ ਨਾਲ ਤੁਹਾਡੇ ਤੁਹਾਡੇ ਇਨਕਮ ਜਨਰੇਸ਼ਨ ਹੋਊਗੀ ਸੂਬੇ ਨੂੰ ਪਰ ਨਾਲ ਇਹ ਵੀ ਰਹਿੰਦਾ ਹੈ ਉਥੇ ਕਿ ਇਹ ਸਾਰੇ ਸਿਸਟਮ ਦੇ ਵਿੱਚ ਨੁਕਸਾਨ ਜਿਹੜਾ ਉਹ ਪੰਜਾਬੀਆਂ ਦਾ ਹੁੰਦਾ ਜਦੋਂ ਤੁਸੀਂ ਕਰਜ਼ਾ ਲੈ ਕੇ ਉਹਨੂੰ ਫਜ਼ੂਲ ਖਰਚੀ ਤੇ ਕਰ ਦਿਓ ਸੋ ਅੱਜ ਮੈਂ ਇਸ ਗੱਲ ਤੇ ਵੀ ਦੱਸਣੀ ਚਾਹੁੰਨਾ ਕਿ ਪੰਜਾਬ ਦੇ ਹਾਲਾਤ ਉਸ ਲੈਵਲ ਤੇ ਪਹੁੰਚ ਗਏ ਕਿ ਫਾਈਨੈਂਸ਼ੀਅਲ ਕ੍ਰੰਚ ਜਿਹੜਾ ਹੈ ਜਿਵੇਂ ਸ਼੍ਰੀਲੰਕਾ ਦੇ ਵਿੱਚ ਆਇਆ ਸੀ ਆਉਣ ਵਾਲੇ ਸਮੇਂ 'ਚ ਇਹ ਵੀ ਹਾਲਾਤ ਬਣ ਸਕਦੇ ਨੇ ਸੋ ਮੇਰੀ ਅਪੀਲ ਹੈ ਸਾਰੀ ਸੰਗਤ ਨੂੰ ਕਿ ਜਿੱਥੇ ਤੁਹਾਨੂੰ ਇਹਨਾਂ ਦੇ ਲੀਡਰ ਮਿਲਦੇ ਨੇ ਉਹਨੂੰ ਇਹ ਗੱਲਾਂ ਜ਼ਰੂਰ ਪੁੱਛੋ ਕੱਲਾ ਇਹ ਨਾ ਦੇਖੋ ਕਿ ਇਹਨਾਂ ਨੇ ਸਾਨੂੰ ਜੀ ਮੁਫਤ ਬਿਜਲੀ ਦਿੱਤੀ ਪਰ ਇਹ ਵੀ ਦੇਖੋ ਮੁਫਤ ਬਿਜਲੀ ਦਿੱਤੀ ਕਰਜ਼ੇ ਲੈ ਲੈ ਕੇ ਹੈ ਕੋਈ ਇਹਨਾਂ ਨੇ ਨਵਾਂ ਕੋਈ ਪ੍ਰੋਜੈਕਟ ਲਾਇਆ ਕਰ ਜੇ ਲੈ ਕੇ ਇਹ ਚੀਜ਼ ਜ਼ਰੂਰ ਪੁੱਛੋ ਤੇ ਮਾਨ ਸਾਹਿਬ ਤੁਸੀਂ ਵੀ ਜਵਾਬ ਦਿਓ ਕਿੰਨਾ ਤੁਸੀਂ ਕਹਿੰਦੇ 70 ਸਾਲਾਂ ਚ ਕਰਜ਼ਾ ਚੜਿਆ ਜੀ ਹਾਂ 2 5 ਸਾਲ ਚ ਉਹ ਬੱਝੜਾ ਦੇਣਗੇ 200% ਤੁਸੀਂ 250 25 ਸਾਲਾਂ ਚ 70000 ਕਰੋੜ ਰੁਪਏ 74000 ਕਰੋੜ ਕਰੋੜ ਰੁਪਏ ਕਰਜ਼ਾ ਆਨ ਰਿਕਾਰਡ ਹੈ ਇਹ 74000 ਕਰੋੜ ਤੇ ਮੈਂ ਇਹ ਵੀ ਗਾਰੰਟੀ ਕਰਦਾ ਉਹ 74000 ਕਰੋੜ ਦੇ ਵਿੱਚ ਮੈਨੂੰ ਗਿਣਤੀ ਕਰਕੇ ਦੱਸ ਦਨ ਵੀ ਕਿਹੜਾ ਨਵਾਂ ਕੋਈ ਸਕੂਲ ਖੋਲਿਆ ਵੱਡਾ ਕੋਈ ਨਵਾਂ ਪ੍ਰੋਜੈਕਟ ਇੰਡਸਟਰੀ ਲਾਂਦੀ ਹੈ ਕੋਈ ਨਵੀਂ ਸੜਕ ਬਣਾਈ ਹੈ ਕੋਈ ਨਵਾਂ ਬਿਲੀ ਪਲਾਂਟ ਲਾਇਆ ਕੋਈ ਨਵਾਂ ਕੁਝ ਹੋਰ ਕਰਕੇ ਦਿਖਾਇਆ ਤਾਂ ਮੈਨੂੰ ਜ਼ਰੂਰ ਦੱਸਣ ਮੈਂ ਜ਼ਰੂਰ ਇੱਥੇ ਜਵਾਬ ਦਊਂਗਾ ਉਸ ਗੱਲ ਦਾ ਅਗਲੇ ਜੇ 2.5 ਸਾਲ ਹਾਲੇ ਤਾਂ ਸ਼ੁਰੂਆਤ ਨੇ ਜਦੋਂ ਸਰਕਾਰ ਦੇ ਪਿਛਲੇ 2.5 ਸਾਲ ਹੁੰਦੇ ਨੇ ਉਹ ਕਹਿੰਦੀ ਅਸੀਂ ਡਿਵੈਲਪਮੈਂਟ ਕਰਦੀਆਂ ਅਸੀਂ ਪੈਸਾ ਹੋਰ ਲਾਉਣਾ ਹੈ ਲਾਉਂਦੇ ਆ ਨਾ ਆਪਾਂ ਅਕਸਰ ਹੁੰਦਾ ਹੈ ਇਹ ਚਰਚਾ ਤੇ ਜੇ ਅੱਜ 75000 74000 ਕਰੋੜ ਰੁਪਏ 2.5 ਸਾਲਾਂ ਚ ਲੈ ਗ ਲਿਆ ਤੁਹਾਨੂੰ ਨਹੀਂ ਲੱਗਦਾ ਵੀ ਅਗਲੇ ਅਗਲੇ ਜਿਹੜਾ 2.5 ਸਾਲਾਂ ਚ ਇਹ ਲੱਖ ਸਵਾ ਲੱਖ ਹੋਊਗਾ ਤੇ ਇਸ ਕਰਕੇ ਇਹ 2.5 ਲੱਖ ਕਰੋੜ ਰੁਪਏ ਕਰਜ਼ਾ ਗਰ ਕੁਝ ਕਿਸੇ ਕੋ ਗੱਲ ਕਹੀ ਹੈ ਕਿ ਜਿਹੜੇ ਹੂੰ ਇਹ ਕੁਝ ਹੁੰਦਾ ਹੁੰਦਾ ਐਂਗਜਮੈਂਟਾਂ ਕਰਤੀ ਹੋਈਆਂ ਨਹੀਂ ਦੋਨੇ ਕੰਮ ਨੇ ਜੀ ਉਹਦੇ ਗੱਲ ਕਰਕੇ ਪੁੱਛਿਆ ਸਰਕਾਰ ਕੋਈ ਹੋਂਦ ਕਰ ਜੀ ਜਦੋਂ ਕਿ ਉਹ ਹੋ ਗਈ ਹੋਈ ਆ ਵੀ ਕਿਸਾਨਾਂ ਅੰਦੇ ਉਹ ਮੰਨਦਾ ਨਹੀਂ ਸਾਡੀ ਜ਼ਮੀਨ ਦਾ ਵਧੀਆ ਮੁਆਵਜ਼ਾ ਨਹੀਂ ਮੈਂ ਦੋਨੇ ਚੀਜ਼ਾਂ ਤੇ ਆਉਣਾ ਜੀ ਜਿਹੜਾ ਇਹਦਾ ਮੁਆਵਜ਼ਾ ਹੈ ਮੁਆਵਜ਼ਾ ਕਿਨੇ ਸੈੱਟ ਕਰਾਉਣਾ ਹੈ ਕਿਨੇ ਕੋਜੀਸ਼ਨ ਕਰਾਉਣੀ ਹੈ ਸਰਕਾਰ ਪੈਸੇ ਦੇ ਚੁੱਕੀ ਬਚਾਲੇ ਜੋ ਕੋੜਿਆ ਤਾਂ 네ਗੋਸ਼ੀਏਸ਼ਨ ਕਿਨੇ ਕਰਨੀ ਹੈ ਸਰਕਾਰ ਨੇ ਕਰਨੀ ਹੈ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਕਲੀਅਰ ਕਰਾਉਣਾ ਕਿਸਾਨਾਂ ਨਾਲ ਗੱਲ ਕਰੇ ਗੱਲ ਹੀ ਨਹੀਂ ਕਰ ਰਹੇ ਹੋ ਕਿਸਾਨਾਂ ਨਾਲ ਗੁੰਡੇ ਵਾਲੀ ਆ ਭਈ ਮੈਂ ਦੋ ਚੀਜ਼ ਮੈਂ ਗੁੰਡੇ ਵਾਲੀ ਵੀ ਮੈਂ ਦੋਨੇ ਵਰਤੇ ਨੇ ਮੈਂ ਕਿਹਾ ਕਿ ਸਰਕਾਰ ਜਿਹੜੀ ਹੈ ਉਹ ਸੈਂਸਿਟੀਵ ਨਹੀਂ ਹੈ ਇਹ ਸੜਕ ਨੂੰ ਬਣਾਉਣ ਵਾਸਤੇ ਸੈਂਸਿਟੀਵ ਦੋ ਤਰੀਕੇ ਦੀ ਹੈ ਇੱਕ ਤਾਂ ਲੈਂਡ ਐਕਵਿਜ਼ੀਸ਼ਨ ਦੀ ਪ੍ਰੋਬਲਮ ਆ ਰਹੀ ਹੈ ਜਿਹੜੀ ਸਭ ਤੋਂ ਵੱਡੀ ਹੈ ਕਿ ਲੈਂਡ ਐਕਵੀਜ਼ੀਸ਼ਨ ਜਿਹੜੀ ਆ ਉਹ ਸਰਕਾਰ ਨੇ ਕਰਾ ਕੇ ਦੇਣੀ ਆ ਸਟੇਟ ਦੀ ਗਵਰਨਮੈਂਟ ਦਾ ਇਹ ਇਹ ਕੰਮ ਹੈ ਸਟੇਟ ਗਵਰਨਮੈਂਟ ਜਿਹੜੀ ਆ ਉਹਦਾ ਕੋਈ ਇੰਟਰਸਟ ਨਹੀਂ ਹੈ ਇਹ ਚੀਜ਼ਾਂ ਨੂੰ ਕਰਾਉਣ ਦੇ ਵਿੱਚ ਦੂਜੀ ਦੋ ਇਨਸੀਡੈਂਟ ਹੋਏ ਨੇ ਜਿਹਦੇ ਵਿੱਚ ਇੱਕ ਚ ਐਫ ਆਈ ਆਰ ਹੋ ਚੁੱਕੀ ਹੈ ਜਿਹੜੀ ਇਨਸੀਡੈਂਟ ਇਹ ਮੈਂ ਇੱਥੇ ਤੁਹਾਨੂੰ ਦੱਸ ਵੀ ਦੇਣਾ ਕਿ ਆਹ ਹੈ ਕਿ ਜਿਹੜਾ ਡਿਸਟ੍ਰਿਕਟ ਇੰਜੀਨੀਅਰ ਕੰਟਰੈਕਟਰ ਜਿਹੜਾ ਐਫ ਆਈ ਆਰ ਹੋ ਗਈ ਪਰ ਹਾਲੇ ਤੱਕ ਬੰਦੇ ਰੈਸਟ ਨਹੀਂ ਹੋਏ ਉਹਦੇ ਵਿੱਚ ਇਹ ਜਿਹੜੀ ਹੈ ਆ ਦਿੱਲੀ ਕਟਾਟ ਐਕਸਪ੍ਰੈਸ ਵੇ ਦਾ ਦੂਜੀ ਜਿਹੜੀ ਹੈ ਇਹਨਾਂ ਨੇ ਕਿਹਾ ਕਿ ਕੰਟਰੈਕਟਰ ਜਿਹੜਾ ਦਿੱਲੀ ਕਟਰਾ ਐਕਸਪ੍ਰੈਸਵੇ ਦਾ ਹੈ ਉਹਦੇ ਕੈਂਪ ਦੇ ਉੱਤੇ ਹਮਲਾ ਹੋਇਆ ਉਹਦੀ ਹਾਲੇ ਤੱਕ ਐਫਆਈਆਰ ਵੀ ਰਜਿਸਟਰਡ ਨਹੀਂ ਹੋਈ ਇਹ ਤੋਂ ਵੱਧ ਮਾੜੇ ਹਾਲਾਤ ਪੰਜਾਬ ਦੇ ਕੀ ਹੋਣਗੇ ਸੋ ਪਹਿਲੀ ਗੱਲ ਇਹ ਜਦੋਂ ਤੁਸੀਂ ਕੰਟਰੈਕਟਰ ਡਰਦਾ ਜਿਹੜਾ ਕੰਮ ਚੱਲ ਰਿਹਾ ਅਜਾ ਕੰਪਲੀਸ਼ਨ ਹੋ ਗਈ ਹੈ ਕੰਮ ਦੀ ਕਾਫੀ ਜਗ੍ਹਾ ਹੋਈ ਹੈ ਜਿੱਥੇ ਰੁਕਿਆ ਹੋਇਆ ਕੰਮ ਹੈ ਉਹਦਾ ਕੰਮ ਜਿਹੜਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਮੈਂ ਸਾਡੀ ਸਰਕਾਰ ਸੀ ਇਕੱਲੀ ਦਲ ਦੀ ਜੇ ਅਸੀਂ ਕੋਈ ਜਿੱਥੇ ਵੀ ਕਿਤੇ ਇਸ਼ੂ ਆਉਂਦਾ ਸੀ ਜੇ ਕਿਤੇ ਕੋਈ ਇਸ਼ੂ ਉਠਿਆ ਤਾਂ ਉਹਨੂੰ ਸੈਟਲ ਡਾਉਨ ਅਸੀਂ ਕੀਤਾ ਜਿਹੜੀ ਸਰਕਾਰ ਹੈ ਉਹਦੀ ਜ਼ਿੰਮੇਵਾਰੀ ਬੰਦੀ ਹੈ ਪਰ ਅੱਜ ਇਹ ਕੀ ਹਾਲਾਤ ਪੈਦਾ ਹੋ ਗਏ ਕਿ ਪੰਜਾਬ ਦਾ ਪੀ ਡਬਲਯੂ ਡੀ ਮਿਨਿਸਟਰ ਪੰਜਾਬ ਦਾ ਮੁੱਖ ਮੰਤਰੀ ਤਾਂ ਐਨ ਐਚ ਆਈ ਦੇ ਜਾਂ ਆਪਣੇ ਪੀ ਡੀ ਐਲੂ ਦੇ ਅਧਿਕਾਰੀਆਂ ਨਾਲ ਗੱਲ ਨਹੀਂ ਕਰ ਰਿਹਾ ਤੇ ਅੱਜ ਗਵਰਨਰ ਸਾਹਿਬ ਨੂੰ ਗੱਲ ਕਰਨੀ ਪੈ ਰਹੀ ਹੈ ਹਾਂਜੀ ਕੋਈ ਕਿਸੇ ਸਾਹਿਬ ਨਾਲ ਲਿਖਾ ਪਾਣੀ ਹੈ ਮਤਲਬ ਇੱਧਰ ਨੂੰ ਕੰਮ ਹੈ ਹਾਂਜੀ ਉਹ ਖਾਣ ਨਾਲ ਬਣਾ ਕੇ ਦੇ ਹੈ ਪਾਣੀਆ ਮੋਦਲਾ ਮਤਲਬ ਉਹ ਹੋ ਰਹੀ ਹੈ ਦਬਾਅ ਉਹ ਹੋਣਗੇ ਜੀ ਦੇਖੋ ਜੀ ਬਿਆਨ ਤਾਂ ਕਈ ਵਾਰੀ ਸਾਡੇ ਇਹ ਜਿਹੇ ਵੀ ਲੀਡਰ ਦੇ ਦਿੰਦੇ ਨੇ ਵੀ ਭਾਖੜਾ ਡੈਮ ਬਣਾਇਆ ਸੀ ਕਹਿੰਦਾ ਪਾਣੀ ਚੋ ਬਿਜਲੀ ਕੱਢ ਲਈ ਤਾਂ ਪਾਣੀ ਦੇ ਵਿੱਚ ਕੀ ਰਹਿ ਜਾਊਗਾ ਇਹ ਤਾਂ ਸਮਝ ਦੀ ਗੱਲ ਹੈ ਜਿਹੜੀਆਂ ਜੇ ਦੇਖੋ ਹਰ ਸੂਬੇ ਦੀ ਤਰੱਕੀ ਕੋਈ ਵੀ ਸਟੇਟ ਹੈ ਸੂਬੇ ਦੀ ਤਰੱਕੀ ਦੋਨੇ ਕੰਮਾਂ ਨਾਲ ਅਸੀਂ ਐਗਰੀਕਲਚਰ ਸਟੇਟਾਂ ਸਟੇਟ ਨਹੀਂ ਅਸੀਂ ਐਗਰੀਕਲਚਰ ਕੰਟਰੀ ਆ ਸਾਡੀ ਇਕਨੋਮੀ ਜਿਹੜੀ ਆ ਖੇਤੀਬਾੜੀ ਨਰਦਾਰਤਾ ਪਰ ਇਹਨਾਂ ਦੇ ਥੱਲੇ ਉਹਨੇ ਸਰਸਸ ਉਹਨਾ ਸਿਸਟਮ ਬਣਾਇਆ ਜਾ ਰਿਹਾ ਹੈ ਕਿ ਜਿਹਦੇ ਨਾਲ ਪਾਣੀ ਵੀ ਕਰਾਸ ਹੋਊਗਾ ਜਿਹਦੇ ਨਾਲ ਸਾਰਾ ਸਿਸਟਮ ਹੋਊਗਾ ਟੈਕਨੀਕਲੀ ਡਿਜ਼ਾਈਨ ਹੈ ਜੇ ਤੁਹਾਨੂੰ ਕਿਸੇ ਨੂੰ ਓਬਜੈਕਸ਼ਨ ਆ ਉਸ ਚੀਜ਼ ਤੇ ਤਾਂ ਓਬਜੈਕਸ਼ਨ ਕਰਨ ਨੂੰ ਨਾਲ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ ਕਲੀਅਰ ਕਰਾਉਂਦੀ ਸਰਕਾਰ ਦੀ ਪੰਜਾਬ ਸਰਕਾਰ ਉਹਨੂੰ ਬਿਠਾ ਕੇ ਗੱਲ ਕਰਾਵੇ ਪਰ ਮੈਨੂੰ ਇੱਕ ਚੀਜ਼ ਦੱਸਣ ਪੰਜਾਬ ਸਰਕਾਰ ਨੇ ਅੱਜ ਤੱਕ ਕਿਹੜੀ ਕਮੇਟਿੰਗ ਕਰਾਈ ਹੈ ਨਾਲ ਮੈਨੂੰ ਦੱਸੋ ਕਿਹੜੀ ਐਨਸੀਆਈ ਦੇ ਨਾਲ ਜਾਂ ਕਿਸਾਨਾਂ ਦੀ ਆਪਸ ਬਹਿ ਕੇ ਮੀਟਿੰਗ ਕਰਾਈ ਹੈ ਕੋਈ ਟੈਕਨੀਕਲ ਇੱਕ ਮੀਟਿੰਗ ਦਾ ਕੋਈ ਵੇਰਵਾ ਦੱਸਦਾ ਨਹੀਂ ਮਸਲੇ ਜਿਹੜੇ ਨੇ ਉਹ ਹਮੇਸ਼ਾ ਬੈਠ ਕੇ ਸੋਲਵ ਹੁੰਦੇ ਨੇ ਪਰ ਪੰਜਾਬ ਸਰਕਾਰ ਦਾ ਕੋਈ ਧਿਆਨ ਨਹੀਂ ਇਹਨਾਂ ਗੱਲਾਂ ਦਾ ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ ਥੈਂਕ ਯੂ ਜੀ